ਲਓ ਜੀ ਮਿੱਤਰੋ, ਰਾਜਸਥਾਨ ਘੁੰਮ ਰਹੇ ਸੀ ਤੇ ਰਾਜਸਥਾਨ ਦੇ ਵਿੱਚ ਪੁਸ਼ਕਰ ਸ਼ਹਿਰ ਦੇ ਵਿੱਚ ਆਏ ਹੋਏ ਆ। ਤੇ ਪੁਸ਼ਕਰ ਸ਼ਹਿਰ ਦੇ ਵਿੱਚ ਜੇ ਤੁਸੀਂ ਰਹਿਣ ਦਾ ਇੰਤਜ਼ਾਮ ਕਰ ਰਹੇ- ਸੋਚ ਰਹੇ ਹੋ ਵੀ ਰਹਿਣਾ ਕਿੱਥੇ ਹੈ, ਤਾਂ ਮੇਰੇ ਬੈਕ ਸਾਈਡ ਇਹ ਹੋਟਲ ਬਣਿਆ ਹੋਇਆ ਹੈਗਾ। ਇੱਥੇ ਤੁਹਾਨੂੰ ਡੋਰਮੈਟਰੀ, ਇੱਕ ਬੈੱਡ ਵੀ ਮਿਲ ਜੇਗਾ ਤੇ ਜੇ ਤੁਸੀਂ ਮੰਨ ਲਓ ਪੂਰਾ ਰੂਮ ਲੈਣਾ, ਰੂਮ ਵੀ ਮਿਲ ਜੇਗਾ। ਤੇ ਇੱਕ ਇੱਥੇ ਹੋਰ ਖਾਸ ਗੱਲ ਹੈ ਵੀ ਜਿੱਥੇ ਆਪਣੇ ਮਾਨ ਸਾਹਿਬ ਕਹਿੰਦੇ ਸੀ, ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਪੰਜਾਬ 'ਚ ਗੋਰੇ ਕੰਮ ਕ- ਕਰਨਾ ਆਇਆ ਕਰਨਗੇ, ਹਨਾ? ਪੰਜਾਬ ਦੇ ਵਿੱਚ ਤਾਂ ਨਹੀਂ ਆਏ, ਪਰ ਇੱਥੇ ਇੱਕ ਅੰਗਰੇਜ਼ ਕੰਮ ਕਰਦਾ ਜੋ ਰਸ਼ੀਆ ਤੋਂ ਆਇਆ ਹੋਇਆ। ਰਸ਼ੀਆ ਤੋਂ ਇੱਥੇ ਘੁੰਮਣ ਆਇਆ ਸੀ ਤੇ ਘੁੰਮਣ ਦੇ ਵਿੱਚ ਇੱਥੇ ਉਹਦਾ ਇੰਨਾ ਮਨ ਲੱਗ ਗਿਆ, ਹੁਣ ਇੱਥੇ ਆਪਦੇ ਜਦੋਂ ਪੈਸੇ ਖਤਮ ਹੋ ਗਏ ਤੇ ਇੱਥੇ ਉਹ ਕੰਮ ਵੀ ਕਰ ਰਿਹਾ ਹੈ। ਕੰਮ ਕਰ ਰਿਹਾ ਹੈ, ਪੈਸੇ ਕਮਾਉਂਦਾ ਹੈ, ਘੁੰਮਦਾ ਹੈ, ਫਿਰ ਕੰਮ ਕਰਦਾ ਤੇ ਇੱਥੇ ਟ੍ਰੇਨਿੰਗ ਲੈ ਰਿਹਾ ਹੈ। ਆਉਣ ਵਾਲੇ ਟਾਈਮ ਦੇ ਵਿੱਚ ਉਹ ਆਪਣਾ ਇੱਥੇ ਹੋਟਲ ਵੀ ਖੋਲੂਗਾ। ਟ੍ਰੇਨਿੰਗ ਲੈ ਰਿਹਾ ਹੈ ਇੱਥੇ, ਜਿਹੜਾ ਸਾਫ਼ ਸਫਾਈ ਦਾ ਕੰਮ ਵੀ ਕਰਦਾ, ਕਿਚਨ ਦਾ ਕੰਮ ਵੀ ਕਰਦਾ, ਉਹ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ। ਤੇ ਬੈਕ ਸਾਈਡ ਮੈਂ ਤੁਹਾਨੂੰ ਉਹਦਾ ਹੋਟਲ ਦਾ ਕੰਟੈਕਟ ਨੰਬਰ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਤੇ ਜਾ ਕੇ ਵਧੀਆ ਸਾਫ਼ ਸਫਾਈ ਵਾਲਾ ਕੰਮ ਹੈ। ਖਾਣਾ ਖੁਣਾ ਵੀ ਇੱਥੇ ਮਿਲ ਜਾਂਦਾ, ਪਰੌਂਠੇ ਵਗੈਰਾ, ਪੋਹਾ ਵਗੈਰਾ, ਚਾਹ, ਕੌਫੀ, ਸਭ ਕੁਝ ਇਹਨਾਂ ਕੋਲੇ ਮਿਲ ਜਾਂਦਾ ਹੈਗਾ। ਸੋ ਜਿਹੜਾ ਹੈਗਾ ਅ, ਉਹ ਕਰ ਰਿਹਾ, ਮੈਂ ਤੁਹਾਨੂੰ ਦਿਖਾ ਦਿੰਦਾ ਬਾਈ ਦੀ ਇੱਕ ਵਾਰ photo. Hello, where are you from?
Belarus.
Belarus. Yeah. Nice to meet you. Thank you. So ਲਓ ਜੀ, ਉਹ ਦੇਖ ਲਿਆ ਤੁਸੀਂ। ਹੁਣ ਆਪਾਂ ਤੁਹਾਨੂੰ ਮੈਂ ਹੋਟਲ ਦੇ ਕੰਟੈਕਟ ਨੰਬਰ ਦਿਖਾ ਦਿੰਦਾ ਤੁਹਾਨੂੰ ਮੈਂ। ਆ ਗਿਆ ਜੀ ਇੱਥੇ। ਇਹ ਤੁਸੀਂ ਜਦੋਂ ਆਉਂਗੇ, ਮੈਂ ਤੁਹਾਨੂੰ ਪ੍ਰੋਪਰ ਇਹਦਾ ਐਡਰੈਸ ਦੇ ਦੇਣਾ, ਇਹਦੀ ਲੋਕੇਸ਼ਨ ਵੀ ਤੁਹਾਨੂੰ ਇਹਦੀ ਲੋਕੇਸ਼ਨ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗੀ। ਪਰ ਇਹ ਜਿਹੜੇ ਘਾਟ, ਜਿਹੜਾ ਰੋਡ ਆ, ਜਿਹਦੇ ਰੋਡ ਦੇ ਉੱਪਰ ਘਾਟ ਨੇ ਆਲੇ ਦੁਆਲੇ, ਠੀਕ ਹੈ, ਉਸ ਘਾਟ ਦੇ ਉੱਪਰ ਅੰਦਰ ਗਲੀ ਦੇ ਵਿੱਚ ਆਉਣਾ ਜਿੱਥੋਂ ਮੋਟਰਸਾਈਕਲ ਐਂਟਰ ਕਰ ਰਿਹਾ ਹੈ। ਸੋ ਐਂਟਰ ਕਰਨ ਦੇ ਨਾਲ ਤੁਹਾਨੂੰ ਇਹ ਮੋਨੋਲੀਜ਼ਾ ਦਾ ਬਾਹਰ ਫਲੈਕਸ ਵੀ ਮਿਲ ਜੇਗੀ ਤੇ ਆਹ ਇਹਨਾਂ ਦਾ ਕੰਟੈਕਟ ਨੰਬਰ ਹੈ। ਇਹ ਕੰਟੈਕਟ ਨੰਬਰ ਇਹ ਚੱਲਦਾ ਰਹਿੰਦਾ ਨਾ ਕੇਵਲ? ਓਕੇ, ਆਹ ਵਾਲਾ ਕੰਟੈਕਟ ਨੰਬਰ ਹੈ ਜੀ, ਇਹਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ। Thank you ਜੀ।